ਇੱਕ ਸੰਤਰੀ, ਇੱਕ ਜਾਮਣੀ। ਆਹ ਕਿਹੜਾ ਸੂਟ ਪਾ ਲਿਆ?
ਦੇਖ ਲੈ ਕਿਹੜਾ। ਵੈਲਵਟ ਦਾ।
ਵੈਲਵਟ ਦਾ। ਇੰਨੀ ਠੰਡ, ਗਰਮੀ ਤਾਂ ਹੋ ਗਈ ਹੁਣ।
ਹਾਂ, ਕੋਈ ਨਹੀਂ, ਗਰਮੀ ਨਹੀਂ, ਸਵਾ ਵੀ ਲੈਣੀ ਇਹਨੇ।
ਪਹਿਲਾਂ ਬੇਇੱਜ਼ਤੀ ਕਰਕੇ ਫਿਰ ਸਤਿ ਸ੍ਰੀ ਅਕਾਲ ਬੁਲਾਉਣੇ ਨੇ।
ਬਣਾ ਵੀ ਲਿਆ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸੁਣਿਆ ਅੱਜ ਵੀ ਸੋਨੂ ਕੌਰ ਨੇ ਵੈਲੈਂਟਾਈਨ ਡੇ ਮਨਾਇਆ ਸੀਗਾ, ਤਾਂ ਫਿਰ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਨੂੰ।
ਤਾਂ ਸਾਰੇ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ
ਇਹ ਹੋਰ ਕੁਝ ਭੁੱਲੇ ਜਾਂ ਨਾ ਭੁੱਲੇ, ਪਰ ਇਹ I hope ਤੁਸੀਂ ਸਾਰੇ ਠੀਕ ਹੋਵੋਗੇ, ਇਹ ਕਹਿ ਕੇ ਆਪਦੇ ਮੂੰਹ ਤੇ ਹੱਥ ਮਾਰਨਾ ਨਹੀਂ ਭੁੱਲਦੀ।
ਅੱਜ ਸਾਰਿਆਂ ਨੂੰ ਮੇਰੇ ਵੱਲੋਂ happy Valentine day.
Valentine day ਤਾਂ ਬੜਾ ਯਾਦ ਰਹਿ ਗਿਆ, ਪਰ ਜਿਹੜਾ 14 ਫਰਵਰੀ ਨੂੰ ਬਲੈਕ ਡੇ ਹੁੰਦਾ, ਉਹਦੇ ਬਾਰੇ ਤਾਂ ਤੂੰ ਇੱਕ ਵਾਰ ਵੀ ਨਹੀਂ ਗੱਲ ਕੀਤੀ। ਤੁਹਾਨੂੰ ਕਿੰਨੀ ਆਡੀਅੰਸ ਵੇਖਦੀ ਹੈ ਤੁਹਾਡੀ, ਹਜ਼ਾਰਾਂ 'ਚ ਵੇਖਦੇ ਆ ਲੋਕੀ ਤੁਹਾਨੂੰ, ਤੇ ਤੁਸੀਂ ਜਿਹੜਾ ਆਪਣਾ ਇਤਿਹਾਸ ਆ ਉਹਦੇ ਬਾਰੇ ਗੱਲ ਹੀ ਨਹੀਂ ਕਰਦੇ ਗੇ। ਥੋੜ੍ਹੀ ਬਹੁਤਾ ਗੱਲ ਕਰੋ ਤਾਂ ਕਿ ਉਹਨਾਂ ਨੂੰ ਕੁਝ ਤੁਹਾਡੇ ਤੋਂ ਸਿੱਖਣ ਨੂੰ ਮਿਲੇ। 14 ਫਰਵਰੀ ਨੂੰ ਜਿਹੜੇ ਆਪਣੇ ਜਵਾਨ ਸ਼ਹੀਦ ਹੋਏ ਆ, ਉਹਨਾਂ 'ਚ ਪੰਜਾਬੀ ਵੀਰ ਵੀ ਕਿੰਨੇ ਸੀਗੇ, ਕਿੰਨੇ ਸ਼ਹੀਦ ਹੋਏ ਆ, ਉਹਨਾਂ ਬਾਰੇ ਤਾਂ ਤੁਸੀਂ ਇੱਕ ਵਾਰ ਵੀ ਨਹੀਂ ਗੱਲ ਕੀਤੀ, ਤੇ ਆਹ ਤੁਹਾਨੂੰ ਵੈਲੈਂਟਾਈਨ ਡੇ ਬੜਾ ਯਾਦ ਰਹਿੰਦਾ।
ਤੇ ਤੁਹਾਨੂੰ ਪਤਾ ਹੀ ਆ ਕਿ ਅੱਜ ਵੈਲੈਂਟਾਈਨ ਡੇ ਆ ਤੇ ਅੱਜ ਆਪਾਂ ਕੇਕ ਕੱਟ ਕਰਾਂਗੇ ਮੰਮੀ ਵਰਗਿਆਂ ਨਾਲ ਤੇ ਫੈਮਿਲੀ ਨਾਲ, ਤੇ ਦੀਦੀ ਵਰਗੇ ਆ ਰਹੇ ਆ।
ਚਲੋ ਤੁਸੀਂ ਵੈਲੈਂਟਾਈਨ ਡੇ ਸੈਲੀਬ੍ਰੇਟ ਕਰਨਾ ਜ਼ਰੂਰ ਕਰੋ, ਪਰ ਇਹਦਾ ਵਲੌਗ ਬਣਾਉਣਾ ਜ਼ਰੂਰੀ ਸੀਗਾ? ਹੁਣ ਤੁਹਾਨੂੰ ਇਹ ਵਲੌਗ ਦੇ ਵਿੱਚ ਤੁਹਾਡੇ ਕਿੰਨੇ ਲੋਕ ਕਮੈਂਟਾਂ ਕਰਕੇ ਤੁਹਾਨੂੰ ਲਾਹਨਤਾਂ ਪਾਈ ਜਾਂਦੇ ਆ ਵੀ ਤੁਹਾਨੂੰ ਵੈਲੈਂਟਾਈਨ ਡੇ ਯਾਦ ਰਹਿ ਗਿਆ, ਪਰ ਜਿਹੜੇ ਜਵਾਨ ਸ਼ਹੀਦ ਹੋਏ ਆ ਉਹਨਾਂ ਬਾਰੇ ਤੁਹਾਨੂੰ ਕੁਛ ਵੀ ਨਹੀਂ ਯਾਦ। ਮੈਨੂੰ ਤਾਂ ਲੱਗਦਾ ਇਹਨੂੰ ਪਤਾ ਵੀ ਨਹੀਂ ਹੋਣਾ ਵੀ 14 ਫਰਵਰੀ ਨੂੰ ਬਲੈਕ ਡੇ ਹੁੰਦਾ, ਵੀ ਉਸ ਦਿਨ ਆਪਣੇ ਜਿਹੜੇ ਜਵਾਨ ਸ਼ਹੀਦ ਹੋਏ ਸੀ।
कौन है ये लोग? कहां से आते हैं ये?
ਤੇ ਆਪਾਂ ਰੈਡੀ ਹੋ ਗਏ ਸੀਗੇ ਤੇ ਦੀਪ ਜੀ ਆ ਰਹੇ ਆ।
ਆਹ ਵੀ ਵਿਹਲਾ ਹੀ ਫਿਰਦਾ ਰਹਿੰਦਾ। ਜੀ ਤਾਂ ਕਰਦਾ ਮੈਂ ਚੰਗੀਆਂ ਗਾਲਾਂ ਕੱਢਾਂ। ਜਦੋਂ ਦੀ ਇਹਦੀ ਮੰਗਣੀ ਹੋਈ ਹੈ, ਇਹ ਤੀਜੇ ਦਿਨ ਆਪਦੇ ਸਹੁਰੇ ਘਰੇ ਆ ਵੜਿਆ ਰਹਿੰਦਾ। ਇਹਨੂੰ ਸ਼ਰਮ ਸ਼ੁਰਮ ਹੈ ਹੀ ਨਹੀਂ ਜਮਾਂ ਵੀ।
बात तो सही है।
ਤੇ ਬਾਕੀ ਅੱਜ ਮੇਰੀਆਂ ਭੈਣਾਂ ਵੀ ਆਉਣਗੀਆਂ ਤੇ ਅਸੀਂ ਇਕੱਠੇ ਹੋਵਾਂਗੇ, ਵਧੀਆ ਫਨ ਸ਼ਨ ਕਰਾਂਗੇ।
ਸਾਡੇ ਵਰਗੇ ਜੇ ਘਰੇ ਫੁੱਲ ਤੋੜ ਕੇ ਦੇ ਦੇਣ ਨਾ ਕਿਸੇ ਨੂੰ, ਤਾਂ ਉਹਨਾਂ ਨੇ ਕਹਿਣਾ ਪਹਿਲਾਂ ਤੂੰ ਕੰਮ ਦੱਸ, ਤੈਨੂੰ ਕੰਮ ਕੀ ਹੈ। ਤੇ ਇਹ ਮੇਰੇ ਸਾਲੇ ਦੇ ਵੈਲੈਂਟਾਈਨ ਡੇ ਸੈਲੀਬ੍ਰੇਟ ਕਰੀ ਜਾਂਦੇ ਆ।
ਦੀਦੀ ਵਰਗੇ ਆ ਰਹੇ ਆ ਤੇ ਆਪਾਂ ਉਹਨਾਂ ਦੀ ਵੇਟ ਕਰਦੇ ਆ ਤੇ ਓਨਾ ਟਾਈਮ ਆਪਾਂ ਬਣਾਉਣੇ ਆ ਚਾਹ।
ਰੁਕ ਜਾ, ਆ ਜਾਣ ਦੇ ਤੇਰੀਆਂ ਦੀਦੀ ਵਰਗੀਆਂ ਨੂੰ, ਫੇਰ ਚਾਹ ਬਣਾ ਲਈਂ, ਨਹੀਂ ਤਾਂ ਤੂੰ ਚਾਹ ਹੁਣ ਬਣਾ ਕੇ ਰੱਖ ਦੇਣੀ, ਉਹਨਾਂ ਨੇ ਆਉਣਾ 2 ਘੰਟਿਆਂ ਨੂੰ ਤੇ ਚਾਹ ਹੋ ਜਾਣੀ ਤੇਰੀ ਬੇਹੀ। ਵੈਸੇ ਵੀ ਕੋਈ ਇੰਨਾ ਟਾਈਮ ਨਹੀਂ ਲੱਗਣਾ ਚਾਹ ਬਣਾਉਣ ਤੇ, ਤੇ ਤੂੰ ਕਿਹੜਾ ਬਾਹਲੀ ਚੱਜ ਦੀ ਬਣਾ ਕੇ ਦੇਣੀ, ਜੋਕਲ ਪਾਣੀ ਬਣਾ ਕੇ ਦੇ ਦੇਣਾ ਉਹਨਾਂ ਨੂੰ।
ਹਾਂਜੀ, ਦੇਖੋ ਫਿਰ ਆਪਣੀ ਲੁੱਕ ਠੀਕ ਲੱਗੀ ਜੀ?
ਲੁੱਕ ਤਾਂ ਤੇਰੀ ਸੋਹਣੀ ਆ ਤੇ ਇਹ ਵੀ ਚੰਗੀ ਗੱਲ ਆ ਤੂੰ ਸੂਟ ਪਾਉਂਦੀ ਆ, ਪਰ ਜਿਹੜੀਆਂ ਕੁੜੀਆਂ ਸੂਟ ਪਾਉਂਦੀਆਂ, ਚਾਹੇ ਕੋਈ ਵੀ ਇਹ ਚੰਗੇ ਘਰ ਦੀ ਕੁੜੀ ਆ, ਉਹ ਤੇਰੇ ਵਾਂਗੂ ਐਂ ਸੜਕਾਂ 'ਤੇ ਫੋਨ ਦਾ ਕੈਮਰਾ ਖੋਲ੍ਹ ਕੇ ਵਲੋਗ ਨਹੀਂ ਬਣਾਉਂਦੀਆਂ, ਐਂ ਅਵਾਰਾ ਨਹੀਂ ਹੁੰਦੀਆਂ ਉਹ।
ये बड़ी अच्छी बात कही आप।
ਨਾਲੇ ਆਪਦਾ ਫੋਨ ਨਾ ਇੱਕ ਥਾਂ 'ਤੇ ਟਿਕਾ ਕੇ ਰੱਖਿਆ ਕਰ, ਵਾਰੀ ਵਾਰੀ ਕੈਮਰਾ ਨਾ ਘੁਮਾਇਆ ਕਰ। ਸਾਨੂੰ ਤੇਰਾ ਵਲੋਗ ਦੇਖਣ ਵਾਸਤੇ ਜਾਂ ਤਾਂ ਵਾਰੀ ਵਾਰੀ ਫੋਨ ਘੁਮਾਉਣਾ ਪੈਂਦਾ ਤੇ ਜਾਂ ਤੇਰੇ ਵਲੋਗ ਦੇ ਹਿਸਾਬ ਨਾਲ ਸਾਨੂੰ ਆਪਦੀ ਧੌਣ ਹੀ ਜਿਹੜੀ ਹੈ 360 ਡਿਗਰੀ ਦੇ ਹਿਸਾਬ ਨਾਲ ਘੁਮਾਉਣੀ ਪੈਂਦੀ ਹੈ।
ਓ ਇੱਕ ਸੰਤਰੀ, ਇੱਕ ਜਾਮਣੀ, ਆਹ ਕਿਹੜਾ ਸੂਟ ਪਾ ਲਿਆ?
ਦੇਖ ਲੈ ਕਿਹੜਾ ਵੈਲਵਟ ਦਾ।
ਵੈਲਵਟ ਦਾ। ਇੰਨੀ ਠੰਡ, ਗਰਮੀ ਤਾਂ ਹੋ ਗਈ ਹੁਣ।
ਹਾਂ, ਕੋਈ ਨਹੀਂ, ਗਰਮੀ ਨਹੀਂ, ਸਵਾ ਵੀ ਲੈਣੀ ਇਹਨੇ।
ਪਹਿਲਾਂ ਬੇਇੱਜ਼ਤੀ ਕਰਕੇ ਫਿਰ ਸਤਿ ਸ੍ਰੀ ਅਕਾਲ ਬੁਲਾਉਣੇ ਨੇ।
ਆਹ ਸੁੱਡਲ ਜੀ ਨੇ ਨਵਾਂ ਹੀ ਰਿਵਾਜ ਕੱਢਤਾ ਵੀ ਪਹਿਲਾਂ ਅਗਲੇ ਦੀ ਬੇਇੱਜ਼ਤੀ ਕਰੋ ਘਰ ਆਏ ਦੀ ਤੇ ਫਿਰ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਓ ਤੇ ਫਿਰ ਉਹਦਾ ਹਾਲ ਚਾਲ ਪੁੱਛੋ।
ये क्या है?
ਵੈਸੇ ਇਹਨੂੰ ਵੀ ਕੀ ਕਹਿ ਸਕਦੇ ਹਾਂ ਆਪਾਂ, ਸੁੱਡਲ ਤਾਂ ਸੁੱਡਲਾਂ ਵਾਲੇ ਕੰਮ ਕਰੂ।
ਪਾਣੀ ਲੈ ਕੇ ਆ।
ਹੈਪੀ Valentine day the.
Thank you, same to you.
ਤੇ 10K ਹੋ ਗਏ ਤੁਹਾਡੇ ਫਾਲੋਅਰ?
ਬਸ ਪੰਜ ਕੁ ਰਹਿ ਗਏ, 10।
ਅੱਛਾ।
ਤੁਸੀਂ ਹੁਣ ਗਲਤ ਨਾ ਸਮਝ ਲਿਓ ਵੀ ਇਹਨੂੰ ਆਪਦੀ ਭੈਣ ਦੀ ਫਿਕਰ ਆ ਵੀ ਉਹਦਾ ਚੈਨਲ ਛੇਤੀ ਛੇਤੀ ਵੱਧ ਜੇ, ਗਰੋ ਕਰ ਜੇ, ਸਬਸਕ੍ਰਾਈਬਰਸ ਵੱਧ ਜਾਣ। ਐਕਚੁਅਲੀ ਜਿਹੜੀ ਗੱਲ ਆ ਵੀ ਇਹਨੇ ਆਪਦੇ ਚੈਨਲ ਦੇ ਵਿੱਚ ਪ੍ਰਮੋਸ਼ਨ ਕਰਨੀ ਸੀ ਉਹਦੇ ਚੈਨਲ ਦੀ, ਵੀ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜਾ ਕੇ ਕਰ ਲੈਣ। ਇਸ ਕਰਕੇ ਇਹਨੇ ਗੱਲ ਕੀਤੀ ਸੀ ਵੀ ਕਿੰਨੇ ਸਬਸਕ੍ਰਾਈਬਰ ਹੋ ਗਏ ਤੇ ਕਿੰਨੇ ਨਹੀਂ।
प्यारी समझ गई।
ਤੇ ਹਾਂਜੀ, ਹੁਣ ਆਪਾਂ ਦੀਪ ਜੀ ਆ ਰਹੇ ਆ, ਦੀਦੀ ਵਰਗੇ ਆ ਗਏ ਸੀ ਤੇ ਹੁਣ ਆਪਾਂ ਉਹਨਾਂ ਨੂੰ ਪੁੱਛਦੇ ਆ ਪਾਣੀ ਚਾਹ।
ਨਹੀਂ ਨਹੀਂ ਭੈਣੇ, ਤੂੰ ਪਹਿਲਾਂ ਆਪਦਾ ਨਾ ਵਲੋਗ ਪੂਰਾ ਕਰ ਲੈ ਵੀ ਉਹ ਨਾ ਤੇਰਾ ਵਿੱਚ ਰਹਿ ਜੇ। ਜਿਹੜੇ ਘਰ ਆਏ ਰਿਸ਼ਤੇਦਾਰ ਮਹਿਮਾਨ ਆ, ਉਹਨਾਂ ਦੀ ਸੇਵਾ ਤਾਂ ਬਾਅਦ 'ਚ ਵੀ ਹੁੰਦੀ ਰਹੂਗੀ। ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਗੀ ਵੀ ਤੇਰਾ ਪਿੱਛੇ ਜਿਹੜਾ ਡੈਡੀ ਆ ਉਹ ਕੁਰਸੀ ਚੱਕ ਕੇ ਲਈ ਜਾਂਦਾ ਆਪ, ਵੀ ਤੂੰ ਉਹਨੂੰ ਕੁਰਸੀ ਲਿਆ ਦੇ ਚੱਕ ਕੇ ਵੀ ਬਹਿ ਜੂਗਾ, ਤੇ ਤੇਰੀ ਭੈਣ ਆ ਜਿਹੜੀ ਕਦੋਂ ਦੀ ਪਾਣੀ ਮੰਗੀ ਜਾਂਦੀ, ਤੂੰ ਪਹਿਲਾਂ ਪਾਣੀ ਦਾ ਗਲਾਸ ਲਿਆ ਦੇ। ਨਾ, ਉਹ ਤਾਂ ਆਪਾਂ ਕਰਨਾ ਨਹੀਂ ਗਾ, ਪਹਿਲਾਂ ਆਪਦਾ ਵਲੋਗ ਦੇਖਣਾ ਵੀ ਸਾਡਾ ਵਲੋਗ ਨਾ ਵਿੱਚ ਰਹਿ ਜੇ, ਦੂਜਿਆਂ ਨੂੰ ਬਾਅਦ 'ਚ ਵੇਖੀ ਜਾਊਗੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਹੋਪ ਕਰਦੇ ਸਾਰੇ ਜਣੇ ਘੈਂਟ ਹੋਵੋਗੇ। ਤੇ ਬਾਬੇ, ਅੱਜ ਹੈਗਾ Valentine day ਹੈ ਨਾ, ਤੇ ਅੱਜ ਆਪਣਾ ਫਸਟ Valentine day ਆ ਤੇ ਮੇਰੇ ਸੋਨੂ ਦਾ, ਤੇ ਆਪਾਂ ਮਨਾਉਣਾ ਬਹੁਤ ਘੈਂਟ, ਤੇ ਆਪਾਂ ਕੇਕ ਵੀ ਕੱਟ ਕਰਾਂਗੇ ਹਨਾ, ਤੇ ਭਾਜੀ ਹੁਣੀ ਆ ਰਹੇ ਆ ਨਾ, ਤੇ ਫਿਰ ਆਪਾਂ ਚੱਲਾਂਗੇ। ਤੇ ਬਾਕੀ ਹੋਪ ਕਰਦਾ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ ਹਨਾ, ਤੇ ਬਾਬਾ ਚੜ੍ਹਦੀ ਕਲਾ 'ਚ ਰੱਖੇ। ਚਲੋ ਆਪਾਂ ਮਿਲਦੇ ਹਾਂ ਅੱਗੇ ਫਿਰ।
ਇਹਨਾਂ ਦੋਨਾਂ ਦਾ ਵਿਆਹ ਕਾਹਦਾ ਪੱਕਾ ਹੋ ਗਿਆ? ਆ ਦੀਪ ਨੇ ਤਾਂ ਕੰਮ ਹੀ ਛੱਡਤਾ ਆਪਦਾ, ਜਮਾਂ ਵਿਹਲਾ ਬਹਿ ਗਿਆ ਹੁਣ ਘਰੇ। ਇਹਨੂੰ ਪਤਾ ਹੀ ਵੀ ਹੁਣ ਜਿਹੜੇ ਸੋਨੂੰ ਆ ਵਲੋਗ ਬਣਾਉਂਦੀ ਆ, ਉਹਦੇ ਪੈਸੇ ਆਉਂਦੇ YouTube ਤੋਂ, ਤੇ ਉਹਦੇ ਤੇ ਆਪਾਂ ਚੰਗੀ ਐਸ਼ ਕਰਾਂਗੇ, ਵੀ ਆਪਾਂ ਹੁਣ ਕੰਮ ਕਰਕੇ ਕੀ ਲੈਣਾ। ਇਹ ਵਿਹਲੜ ਜਿਹਾ ਰੋਜ਼ ਹੀ ਆਇਆ ਰਹਿੰਦਾ ਆਪਦੇ ਸਹੁਰੇ ਘਰੇ। ਇਹਨਾਂ ਦੇ ਘਰ ਦੇ ਵੀ ਨਹੀਂ ਰੋਕਦੇ ਵੀ ਤੂੰ ਕੀ ਲੈਣ ਚੱਲਿਆ, ਵੀ ਰੋਜ਼ ਹੀ ਤੁਰਿਆ ਰਹਿੰਦਾ ਬੂਥਾ ਚੱਕ ਕੇ ਆਪਦਾ ਉੱਧਰ ਨੂੰ।
ਜੀ ਦੀਪ ਤਾਂ ਚੱਲ ਗਿਆ ਸੀ ਘਰ ਤੇ ਨੰਨੂ ਤੇ ਲਾਉਣ ਲੱਗੀ ਆਂ ਮਹਿੰਦੀ। ਇਹ ਹੈਗੀ ਆ ਜੀ ਮੇਰੀ ਭਤੀਜੀ, ਜੋ ਕਿ ਮੇਰੇ ਭਰਾ ਦੀ ਬੇਟੀ ਆ।
ਇਹ ਤਾਂ ਸਾਰਿਆਂ ਨੂੰ ਹੀ ਪਤਾ ਵੀ ਜਿਹੜੀ ਭਤੀਜੀ ਆ ਉਹ ਭਰਾ ਦੀ ਕੁੜੀ ਹੁੰਦੀ ਆ, ਪਰ ਜਿਹੜੀ ਤੂੰ ਗੱਲ ਦੱਸਣ ਵਾਲੀ ਆ ਉਹ ਦੱਸ ਵੀ ਇਹ ਤੇਰੇ ਸਕੇ ਭਰਾ ਦੀ ਕੁੜੀ ਆ ਕਿ ਚਾਚੇ ਤਾਏ ਦੇ ਜਿਹੜੇ ਮੁੰਡੇ ਆ ਉਹਨਾਂ ਦੀ ਕੁੜੀ ਆ।
ਤੇ ਇਹ ਕਹਿੰਦੇ ਭੂਆ ਜੀ ਮੇਰੇ ਮਹਿੰਦੀ ਲਾ ਲਓ, ਤੁਹਾਨੂੰ ਪਤਾ ਹੀ ਮੈਨੂੰ ਕੰਮ ਆਉਂਦਾ ਹਨਾ, ਫਿਰ ਆਪਾਂ ਕੁੜੀ ਤੇ ਮਹਿੰਦੀ ਲਾਉਣ ਲੱਗੇ ਆ।
ਪਹਿਲਾਂ ਇਹਨੇ ਆਪਦੇ ਚੈਨਲ 'ਚ ਆਪਦੇ ਭੈਣ ਦੀ ਜਿਹੜੀ ਚੈਨਲ ਦੀ ਪ੍ਰਮੋਸ਼ਨ ਕੀਤੀ ਸੀਗੀ, ਹੁਣ ਇਹਨੇ ਆਪਦੇ ਚੈਨਲ ਵਿੱਚ ਆਪਦੀ ਹੀ ਪ੍ਰਮੋਸ਼ਨ ਕਰਤੀ ਵੀ ਹੁਣ ਇਹਨੇ ਸਾਰਿਆਂ ਨੂੰ ਦੱਸਤਾ ਵੀ ਹਾਂ ਮੈਨੂੰ ਮਹਿੰਦੀ ਲਾਉਣੀ ਆਉਂਦੀ ਹੈ, ਵੀ ਜੇ ਕਿਸੇ ਨੇ ਲਵਾਉਣੀ ਹੈ ਤਾਂ ਮੈਂ ਲਾ ਦੂੰਗੀ, ਵੀ ਇਹ ਨਹੀਂ ਵੀ ਸਿਰਫ ਮੈਂ ਵਲੋਗ ਹੀ ਬਣਾਉਂਗੀ, ਮੈਂ ਸਾਈਡ ਬਿਜ਼ਨਸ ਵੀ ਕਰਦੀ ਹਾਂ।
ਆਪਾਂ ਮਹਿੰਦੀ ਲਾਉਣ ਲੱਗੇ ਆ, ਜੋ ਕਿ ਮੇਰੀ ਪਿਆਰੀ ਗੁੜੀਆ ਕਹਿੰਦੀ ਮੈਂ ਮਹਿੰਦੀ ਲਾਉਣੀ ਆ।
ਚਲੋ ਬਾਕੀ ਕੰਮਾਂ ਦਾ ਤਾਂ ਪਤਾ ਨਹੀਂ ਵੀ ਇਹ ਕਿਵੇਂ ਕਰਦੀ ਹੈ ਕਿਵੇਂ ਨਹੀਂ, ਇਹਨੂੰ ਘਰ ਦੇ ਜਿਹੜੇ ਕੰਮ ਆ ਦੂਜੇ ਆਉਂਦੇ ਵੀ ਹੈ ਕਿ ਨਹੀਂ, ਪਰ ਇੰਨਾ ਜ਼ਰੂਰ ਪਤਾ ਲੱਗ ਗਿਆ ਵੀ ਇਹਨੂੰ ਮਹਿੰਦੀ ਬਹੁਤ ਸੋਹਣੀ ਲਾਉਣੀ ਆਉਂਦੀ ਹੈ।
ਮਹਿੰਦੀ ਕਾਹਤੋਂ ਲਵਾਈ ਜਾਂਦਾ? ਵਿਆਹ ਤੇ ਜਾਣਾ? ਕਿਹਦੇ ਵਿਆਹ ਤੇ?
ਜੇ ਤੂੰ ਜਵਾਕੜੀ ਦੇ ਮਹਿੰਦੀ ਲਾਉਣੀ ਆ ਤਾਂ ਲਾ ਦੇ, ਉਹਦਾ ਦਿਮਾਗ ਕਾਹਤੋਂ ਚੱਟੀ ਜਾਂਦੀ? ਉਹ ਵੀ ਕਹਿੰਦੀ ਹੋਊਗੀ ਮਹਿੰਦੀ ਕਾਹਦੀ ਲਵਾਉਣ ਆ ਗਈ ਮੈਂ, ਤੇ ਇਹ ਤਾਂ ਮੇਰਾ ਦਿਮਾਗ ਹੀ ਖਾ ਗਈ ਅੱਧਾ।
ਸਾਡੀ ਕੁੜੀ ਥੋੜਾ ਸੰਗਦੀ ਆ, ਤਾਂ ਨਹੀਂ ਬੋਲਦੀ।
ਉਹ ਸੰਗਦੀ ਨਹੀਂ ਗੀ, ਉਹ ਇਸ ਕਰਕੇ ਚੁੱਪ ਕਰਕੇ ਬੈਠੀ ਆ ਵੀ ਉਹ ਕਹਿੰਦੀ ਆ ਜੇ ਮੈਂ ਇਹਦੀ ਇੱਕ ਗੱਲ ਦਾ ਜਵਾਬ ਦੇ ਤਾ ਤਾਂ ਇਹਨੇ ਅੱਗੋਂ ਦੂਜੀ ਪੁੱਛ ਲੈਣੀ, ਦੂਜੀ ਦਾ ਜਵਾਬ ਦੇ ਤਾ ਇਹਨੇ ਤੀਜੀ ਪੁੱਛ ਲੈਣੀ ਆ, ਵੀ ਇੱਦੂ ਚੰਗਾ ਮੈਂ ਚੁੱਪ ਕਰਕੇ ਬਹਿ ਜਾਂਦੀ ਹਾਂ, ਵੀ ਇੱਕ ਦੋ ਵਾਰ ਸਵਾਲ ਜੇ ਪੁੱਛੂਗੀ, ਬਾਅਦ 'ਚ ਆਪੇ ਚੁੱਪ ਕਰਕੇ ਬੈਠ ਕੇ ਮਹਿੰਦੀ ਲਾ ਦੂਗੀ।
ਅੱਜ ਆਪਣਾ ਵੈਲੈਂਟਾਈਨ ਡੇ ਰਹਿ ਗਿਆ ਕਿਉਂਕਿ ਮੇਰੀ ਦੀਦੀ ਨਾਲ ਹੋ ਗਈ ਥੋੜ੍ਹੀ ਫਾਈਟ ਤੇ ਉਹ ਤਾਂ ਚੱਲ ਗਿਆ ਤੇ ਛੋਟੇ ਦੀਦੀ ਆਏ ਹੋਏ ਆ ਤੇ ਆਪਾਂ ਉਹਨਾਂ ਦੀ ਸੇਵਾ ਕਰਦੇ ਆ। ਪਹਿਲਾਂ ਮੈਂ ਚਾਹ ਰੱਖੀ ਹੋਈ ਆ ਬਣਾਉਣ ਵਾਸਤੇ।
ਆਹੋ, ਜਿਵੇਂ ਦੂਜੀ ਦੀ ਸੇਵਾ ਕੀਤੀ ਹੈ ਉਵੇਂ ਇਹਦੀ ਕਰਦੇ। ਪਹਿਲਾਂ ਦੱਬ ਕੇ ਇਹਦੀ ਵੀ ਬੇਇੱਜ਼ਤੀ ਕਰਦੇ, ਫਿਰ ਇਹਨੂੰ ਚਾਹ ਪਾਣੀ ਪੁੱਛ ਲਈ।
ਮੇਰੀ ਥੋੜੀ ਚਾਹ ਨਿਕਲ ਗਈ।
ਹਾਏ ਨੀ ਕਾਲੋ, ਤੇਰੀ ਚਾਹ ਕਿਹਦੇ ਨਾਲ ਨਿਕਲ ਗਈ?
ਗਲਤ ਨਾ ਸਮਝਿਓ, ਮੂੰਹ 'ਚੋਂ ਨਿਕਲ ਗਿਆ ਸੀਗਾ। ਮੇਰਾ ਮਤਲਬ ਸੀਗਾ ਵੀ ਉਹਦੀ ਚਾਹ ਜਿਹੜੀ ਕਿੱਧਰ ਨੂੰ ਨਿਕਲ ਗਈ, ਸੱਜੇ ਪਾਸੇ ਨੂੰ ਨਿਕਲ ਗਈ ਕਿ ਖੱਬੇ ਪਾਸੇ ਨੂੰ ਨਿਕਲ ਗਈ।
ਤੇ ਮੈਂ ਬਣਾਏ ਸੀ ਬਰਗਰ ਤੇ ਦੀਦੀ ਤੇ ਸਮੋਸੇ।
ਆ ਕਿਸੇ ਨੂੰ ਕੁਛ ਸਮਝ ਲੱਗੀ ਵੀ ਇਹ ਕੀ ਕਹਿ ਗਈ? ਵਿੱਚੇ ਕਹਿੰਦੀ ਵੀ ਮੈਂ ਘਰੇ ਬਰਗਰ ਬਣਾਏ ਸੀਗੇ ਤੇ ਵਿੱਚੇ ਸਮੋਸਿਆਂ ਦਾ ਨਾਮ ਲੈ ਗਈ। ਕੁਛ ਸਮਝ ਤਾਂ ਲੱਗੀ ਨਹੀਂ ਇਹਦੀ।
ਜੀ, ਤੇ ਹੁਣ ਆਪਾਂ ਚਾਹ ਬਣਾ ਲਈ ਸੀਗੀ ਤੇ ਦੀਦੀ ਹੁਣ ਖਾਣ ਲੱਗੇ ਬਰਗਰ। ਲੱਗੇ ਰਹੋ, ਲੱਗੇ ਰਹੋ।
ਆ ਨੂਨ ਕਿਹਨੇ ਖਰਾਬ ਕਰਤਾ ਹੋਵੇ?
ਦੂਜੀ ਦੀਦੀ ਨਾਲ ਮੇਰੀ ਹੋ ਗਈ ਸੀ ਫਾਈਟ ਤੇ ਛੋਟੇ ਦੀਦੀ ਆ ਗਿਆ ਤੇ ਹੁਣ ਆਪਾਂ
ਪਹਿਲਾਂ ਤੂੰ ਇਹ ਦੱਸ ਵੀ ਤੇਰੀ ਦੂਜੀ ਦੀਦੀ ਨਾਲ ਫਾਈਟ ਹੋਈ ਸੀ ਕਿ ਦੁੱਤੀ ਦੀਦੀ ਨਾਲ ਫਾਈਟ ਹੋਈ ਸੀ?
ਤੁਸੀਂ ਦੱਸਣਾ ਸੰਗ ਤੇ ਲੱਗ ਕੇ ਨੂੜੋ ਗੱਲ ਚ ਨਾ ਫਸਦੀ ਭੈਣਾ।
ਇਹ ਉਹ ਹੁੰਦੀ ਹੈ ਵੀ ਜਿਹਨੂੰ ਦੱਸਣਾ ਨਹੀਂ ਪੈਂਦਾ ਵੀ ਅਸੀਂ ਕੌਣ ਹੁੰਨੇ ਆ। ਵੀ ਹੁਣ ਇਹਨੇ ਆਪਦੀ ਇਸ ਭੈਣ ਦੀ ਬੇਇੱਜ਼ਤੀ ਕਰਨੀ ਵੀ ਸ਼ੁਰੂ ਕਰਤੀ ਹੈ ਤੇ ਥੋੜ੍ਹੇ ਟਾਈਮ ਬਾਅਦ ਇਹਦੇ ਨਾਲ ਵੀ ਲੜ ਪਊਗੀ ਤੇ ਫਿਰ ਇਹ ਵੀ ਲੜ ਲੁੜ ਕੇ ਆਪਦੇ ਘਰੇ ਜਾ ਵੜੂਗੀ ਚੁੱਪ ਕਰਕੇ।
ਠੀਕ ਹੈ ਜੀ, ਹੁਣ ਆਪਾਂ ਖਾਣ ਲੱਗੇ ਹਾਂ ਸਮੋਸੇ। ਤਾਂ ਥੋੜਾ ਜਿਹਾ ਫੰਕਸ਼ਨ ਸੀ, ਥੋੜਾ ਜਿਹਾ ਮਜ਼ਾਕ ਸੀ, ਪਲੀਜ਼ ਸੀਰੀਅਸ ਨਾ ਲਿਓ। ਕਿਤੇ ਹੁਣ ਇਹ ਵੀਡੀਓ ਨੂੰ ਚੱਕ ਕੇ ਰੋਸਟ ਕਰਨ ਲੱਗ ਗਏ।
ਰੋਸਟ ਤਾਂ ਹੋਊਗੀ ਭੈਣੇ। ਨਾਲੇ ਤੇਰੇ ਕਿਹੜਾ ਕੰਟੈਂਟ ਇੰਨੇ ਵਧੀਆ ਹੁੰਦੇ ਆ ਵੀ ਜਿਨ੍ਹਾਂ 'ਤੇ ਰੋਸਟ ਨਾ ਹੋਊਗਾ। ਤੇਰੀਆਂ ਸਾਰੀਆਂ ਵੀਡੀਓਜ਼ ਇਹੋ ਜਿਹੀਆਂ ਹੁੰਦੀਆਂ ਵੀ ਜਿਨ੍ਹਾਂ 'ਤੇ ਬੰਦਾ ਸਾਰਾ ਦਿਨ ਵੀ ਲੱਗਾ ਰਵੇ ਨਾ, ਤਾਂ ਵੀ ਰੋਸਟ ਨਹੀਂ ਮੁੱਕਣਾ ਉਹਨਾਂ 'ਤੇ। ਸੁੱਡਲੇ ਜਿਹੇ, ਜਿਹੜੀ ਚੀਜ਼ ਦਿਖਾਉਣ ਆਈ ਸੀ ਉਹ ਤਾਂ ਤੂੰ ਦਿਖਾਈ ਨਹੀਂ ਗੀ। ਤੁਸੀਂ Valentine day celebrate ਕਰਨਾ ਸੀਗਾ, ਉਹ ਚਲੋ ਕੀਤਾ ਨਹੀਂ ਗਾ, ਤੁਹਾਡੀ ਲੜਾਈ ਹੋ ਗਈ। ਤੇ ਤੂੰ ਵਲੌਗ ਬਣਾਇਆ ਐਡਾ ਵੱਡਾ ਤੇ ਉਹਦੇ ਵਿੱਚ ਲੜਾਈ ਤਾਂ ਦਿਖਾ ਦਿੰਦੀ ਤੁਹਾਡੀ ਲੜਾਈ ਕਿਵੇਂ ਹੋਈ। ਵਿੱਚ ਤੁਸੀਂ ਡਾਂਗਾਂ ਡੂੰਗਾ ਚਲਾਈਆਂ ਕਿ ਸਿੱਧਾ ਮੂੰਹ ਨਾਲ ਹੀ ਲੜਾਈ ਕੀਤੀ? ਜਿਹੜੀ ਚੀਜ਼ ਅਸੀਂ ਦੇਖਣੀ ਹੁੰਦੀ ਉਹ ਤਾਂ ਤੁਸੀਂ ਦਿਖਾਉਂਦੇ ਨਹੀਂ, ਉਹ ਕਲਿੱਪ ਕੱਟ ਦਿੰਦੇ, ਤੇ ਜਿਹੜੀ ਬਕਵਾਸ ਅਸੀਂ ਨਹੀਂ ਸੁਣਨੀ ਹੁੰਦੀ ਉਹ ਤੁਸੀਂ ਸਾਰਾ ਦਿਨ ਸੁਣਾਉਂਦੇ ਰਹਿੰਦੇ ਆ। ਚਲੋ ਜੀ, ਫਿਰ ਆਪਾਂ ਵੀ ਕਰਦੇ ਹਾਂ ਆਪਣੀ ਵੀਡੀਓ ਨੂੰ ਖਤਮ ਤੇ ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਤੇ ਉਦੋਂ ਤੱਕ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ।